ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਕੁਕਿੰਗ ਲੈ ਕੇ ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਭੈਣ ਭਰਾਵਾਂ ਵਾਸਤੇ ਤੇ ਬਜ਼ੁਰਗਾਂ ਵਾਸਤੇ। ਅੱਜ ਦੀ ਕੁਕਿੰਗ ਵਿੱਚ ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਵਿੱਚ ਬਣਾਈ ਹੋਈ ਕੱਚੀ ਹਲਦੀ ਦੀ ਗਰੇਵੀ, ਉਸ ਗਰੇਵੀ ਤੋਂ ਆਪਾਂ ਨੇ ਬਣਾ ਲੈਣੀਆਂ ਅੱਜ ਪੰਜ ਸਬਜ਼ੀਆਂ ਫਟਾਫਟ ਬਣਨੇ ਵਾਲੀਆਂ। ਤੇ ਤੁਸੀਂ ਕਰ ਲੈਣਾ ਫਟਾਫਟ subscribe ਚੈਨਲ ਨੂੰ, ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਨੋਟੀਫਿਕੇਸ਼ਨ ਵਾਸਤੇ ਆਪਾਂ ਨੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਸਕੇ। ਆਪਣੀ ਪਹਿਲੀ ਸਬਜ਼ੀ ਕਿਹੜੀ ਆ ਤੇ ਰੂਟੀਨ ਵਿੱਚ ਫਿਰ ਮੈਂ ਕਿਹੜੀਆਂ ਚਾਰ ਹੋਰ ਸਬਜ਼ੀਆਂ ਬਣਾਉਣੀਆਂ। ਇਸ ਵਾਸਤੇ ਆਪਣੀ ਪਹਿਲੀ ਸਬਜ਼ੀ ਆ, ਆਪਾਂ ਨੇ ਕਰ ਲਈ ਆਪਣੀ ਕੜਾਹੀ ਤਿਆਰ ਤੇ ਇਹਦੇ ਵਿੱਚ ਪਾ ਦੇਣੇ ਆਪਾਂ ਨੇ ਕਾਜੂ ਤੇ ਨਾਲ ਆਪਾਂ ਨੇ ਇੱਧਰ ਦਾ ਨਾਲ ਦੀ ਨਾਲ ਕੱਟ ਲਿਆ ਪਨੀਰ। ਆਪਾਂ ਨੇ ਕਾਜੂਆਂ ਨੂੰ ਕਰ ਲੈਣਾ ਪਿੰਕ। ਇਹ ਦੇਖੋ, ਕੱਚੀ ਹਲਦੀ ਦੀ ਗਰੇਵੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਵੀ ਆ। ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਕੱਚੀ ਹਲਦੀ ਦੀ ਗਰੇਵੀ ਮੈਂ ਕਿੱਦਾਂ ਬਣਾਈ ਆ, ਇਹਦੀ ਪੂਰੀ ਵੀਡੀਓ ਆ ਜਿਹੜੀ ਤੁਸੀਂ ਜਾ ਕੇ ਦੇਖ ਸਕਦੇ ਆ। ਆਪਾਂ ਨੇ ਹੁਣੇ ਇਹ ਵੀਡੀਓ ਪਾਈ ਆ, ਇਸ ਤੋਂ ਬਾਅਦ ਮੈਂ ਆਹ ਵਾਲੀ ਵੀਡੀਓ ਪਾਉਂਗੀ। ਇਸ ਗਰੇਵੀ ਤੋਂ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਜਿਹੜੀਆਂ ਤਿਆਰ ਕਰ ਸਕਦੇ ਆ। ਸਬਜ਼ੀ ਹਰ ਤਰ੍ਹਾਂ ਦੀ ਵਿੱਚ ਪੈ ਜਾਂਦੀ ਆ, ਪਰ ਮੈਂ ਅੱਜ ਤੁਹਾਨੂੰ ਪੰਜ ਸਬਜ਼ੀਆਂ ਦੱਸਣੀਆਂ ਜਿਹਦੇ ਰਾਹੀਂ ਆਪਾਂ ਇਸ ਗਰੇਵੀ ਦੇ ਨਾਲ ਮਿੰਟਾਂ ਸਕਿੰਟਾਂ ਵਿੱਚ ਆਪਾਂ ਨੂੰ ਇਹ ਸਬਜ਼ੀ ਆ ਜਿਹੜੀ ਤਿਆਰ ਕਰ ਲੈਣੀ। ਇਹਦੇ ਵਾਸਤੇ ਆਪਾਂ ਨੇ ਪਾ ਲੈਣਾ ਥੋੜਾ ਜਿਹਾ ਜੀਰਾ, ਆਪਣੇ ਪਨੀਰ ਮੁਤਾਬਕ ਪਾ ਲੈਣਾ ਆਪਾਂ ਨੇ, ਤੇ ਥੋੜਾ ਜਿਹਾ ਗਰਮ ਮਸਾਲਾ ਪਾ ਲੈਂਦੀ ਹੁੰਦੀ ਆ ਮੈਂ ਪਹਿਲਾਂ ਹੀ, ਤਾਂ ਕਿ ਇਹਦੀ ਖੁਸ਼ਬੂ ਆ ਜਿਹੜੀ ਇਹ ਵਿੱਚ ਚੰਗੀ ਤਰ੍ਹਾਂ ਰਲ ਜਾਵੇ। ਤੇ ਨਾਲ ਦੀ ਨਾਲ ਆਪਾਂ ਨੇ ਬੇਸਣ ਪਾ ਲੈਣਾ 1 ਚਮਚ। ਤੇ ਨਾਲ ਪਾ ਲੈਣਾ ਇਹ 3 ਕੁ ਚਮਚ ਛੋਟਾ ਦਹੀਂ ਦਾ। ਟਮਾਟਰਾਂ ਦਾ ਪੇਸਟ ਪਾ ਲੈਣਾ ਥੋੜਾ ਜਿਹਾ, ਇਹਨੂੰ ਹਿਲਾਈ ਜਾਣਾ। ਦਹੀਂ ਦੇ ਜਿਹੜੇ ਥੋੜੇ ਥੋੜੇ ਕਣ ਆ ਇਹ ਬਿਲਕੁਲ ਖਤਮ ਹੋ ਜਾਣ, ਇਹਨੂੰ ਆਪਾਂ ਨੇ ਹਿਲਾਈ ਜਾਣਾ, ਕਿਉਂਕਿ ਮੈਂ ਇਹਨੂੰ ਪਹਿਲਾਂ ਵਿੱਚ ਨਹੀਂ ਰਲਾਇਆ, ਨਹੀਂ ਆਪਾਂ ਦਹੀਂ ਦੇ ਵਿੱਚ ਆਪਾਂ ਪਹਿਲਾਂ ਹੀ ਬੇਸਣ ਨੂੰ ਰਲਾ ਸਕਦੇ ਆ। ਇਹ ਦੇਖੋ, ਬਿਲਕੁਲ ਖਤਮ ਹੋ ਰਹੇ ਆ ਜਿਵੇਂ ਜਿਵੇਂ। ਆਪਾਂ ਥੋੜੀ ਜਿਹੀ ਹੋਰ ਪਾ ਸਕਦੇ ਆ ਪੇਸਟ। ਥੋੜੇ ਜਿਹੇ ਆਪਾਂ ਨੇ ਚਿਲੀ ਫਲੇਕਸ ਪਾ ਦੇਣੇ, ਨਾਲ ਨਾਲ ਆਪਾਂ ਨੇ ਪਾ ਲੈਣੇ ਕਾਜੂ। ਤੇ ਹੁਣ ਆਪਾਂ ਨੇ ਆਪਣੀ ਗਰੇਵੀ ਪਾ ਲੈਣੀ ਜਿਹੜੀ ਆਪਣੀ ਪਹਿਲਾਂ ਹੀ ਤਿਆਰ ਕਰੀ ਹੋਈ ਆ। ਇਹ ਗਰੇਵੀ ਆਪਣੇ ਤੁਸੀਂ ਪਨੀਰ ਦੇ ਮੁਤਾਬਕ ਪਾ ਲੈਣੀ। ਅੱਗ ਆਪਾਂ ਨੇ ਮੀਡੀਅਮ ਰੱਖਣੀ ਆ। ਇਹਨੂੰ ਜੇ ਤੁਸੀਂ ਹਲਕੀ ਜਿਹੀ ਤਰੀ ਲਾਉਣ ਵਾਂਗੂ ਬਣਾ ਸਕਦੇ ਆ, ਪਰ ਮੈਂ ਅੱਜ ਇਹਨੂੰ ਥੋੜਾ ਲਿਪਟਿਆ ਲਿਪਟਿਆ ਜਿਹਾ ਰੱਖਣਾ ਹੈ। ਇਹ ਦੇਖੋ, ਬਿਲਕੁਲ ਬਣੀ ਹੋਈ ਆ, ਇਹ ਕੜਾਹੀ ਦੇ ਨਾਲ ਨਹੀਂ ਲੱਗ ਰਹੀ। ਇਹ ਸ਼ਾਹੀ ਪਨੀਰ ਦਾ ਮਸਾਲਾ ਹੈ।
ਆਪਣੀ ਗਰੇਵੀ ਆ ਜਿਹੜੀ ਤਿਆਰ ਆ ਤੇ ਆਪਾਂ ਨੇ ਹੁਣ ਇਹਦੇ ਵਿੱਚ ਪਾ ਦੇਣਾ ਪਨੀਰ। ਜੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਈਏ ਤਾਂ ਪਨੀਰ ਆ ਜਿਹੜਾ ਨਰਮ ਹੋ ਜਾਊਗਾ ਹੋਰ। ਇਸ ਕਰਕੇ ਜਿਵੇਂ ਦੀ ਤੁਸੀਂ ਬਣਾਉਣਾ ਚਾਹੁੰਦੇ ਆ, ਜੇ ਥੋੜੀ ਜਿਹੀ ਗਰੇਵੀ ਵਾਲੀ ਬਣਾਉਣਾ ਚਾਹੁੰਦੇ ਆ ਨਾ, ਲੇਟਵੀਂ ਲੇਟਵੀਂ ਜਿਹੀ ਜਿਵੇਂ ਹੁੰਦੀ ਆ, ਤੁਸੀਂ ਉਦਾਂ ਵੀ ਬਣਾ ਸਕਦੇ ਆ। ਬੱਚੇ ਐਦਾਂ ਹੀ ਫੋਰਕ ਨਾਲ ਖਾਣਾ ਪਸੰਦ ਕਰਦੇ ਆ, ਮਸਾਲਾ ਲਿਪਟਿਆ ਲਿਪਟਿਆ। ਦੇਖੋ ਕਿੰਨੀ ਸੋਹਣੀ 5 ਮਿੰਟ ਵਿੱਚ ਸਬਜ਼ੀ ਬਣ ਕੇ ਤਿਆਰ ਆ। 5 ਮਿੰਟ ਹੋਏ ਨਹੀਂ ਵੈਸੇ ਅਜੇ। ਇਹ ਮੈਂ ਫਰੀਜ਼ ਕਰਕੇ ਰੱਖਿਆ ਹੋਇਆ ਨਿੰਬੂ ਦਾ ਸੱਤ, ਨਿੰਬੂ ਦਾ ਰਸ, ਤੇ ਆਪਾਂ ਨੇ ਥੋੜਾ ਜਿਹਾ ਪਾ ਦੇਣਾ ਨਮਕ, ਗਰੇਵੀ ਵਿੱਚ ਵੀ ਸੀ ਨਮਕ, ਤੇ ਥੋੜਾ ਜਿਹਾ ਆਪਾਂ ਨੇ ਆਪਣੇ ਪਨੀਰ ਮੁਤਾਬਕ ਨਮਕ ਪਾ ਦੇਣਾ। ਇਹਨੂੰ ਨਮਕ ਨੂੰ ਤੁਸੀਂ ਪਹਿਲਾਂ ਵੀ ਪਾ ਸਕਦੇ ਆ, ਤੇ ਇਹ ਬਿਲਕੁਲ ਥੋੜਾ ਜਿਹਾ ਮੈਂ ਨਿੰਬੂ ਦਾ ਸੱਤ ਪਾ ਦੇਣਾ, ਕਿਉਂਕਿ ਬੱਚਿਆਂ ਨੂੰ ਹਲਕੀ ਹਲਕੀ ਖਟਾਸ ਬਹੁਤ ਪਸੰਦ ਆ। ਇਹ ਆਪਸ਼ਨਲ ਆ, ਤੁਸੀਂ ਪਾਉਣਾ ਚਾਹੁੰਦੇ ਆ ਤਾਂ ਪਾਓ, ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ। ਚਲੋ ਜੀ, ਆਪਣੀ ਇੱਕ ਸਬਜ਼ੀ ਬਣ ਕੇ ਤਿਆਰ ਆ, 5 ਮਿੰਟ ਲੱਗੇ ਆ। ਆਪਣੀ ਦੂਜੀ ਸਬਜ਼ੀ ਕਿਹੜੀ ਆ, ਆਜੋ ਜੀ ਬਣਾਈਏ ਫਿਰ। ਇੱਧਰ ਐਦਾਂ ਕਰਕੇ ਆਪਾਂ ਨੇ ਸਾਫ਼ ਕਰ ਲੈਣੀ ਆਪਣੀ ਕੜਛੀ। ਆਪਾਂ ਨੂੰ ਬਾਰ-ਬਾਰ ਧੋਣੇ ਦੀ ਵੀ ਲੋੜ ਨਹੀਂ ਹੈਗੀ। ਆਪਣਾ ਜਿਹੜਾ ਫਰਾਈ ਪੈਨ ਆ, ਇਹ ਐਦਾਂ ਕਰ ਲਈ, ਕਿਉਂਕਿ ਸੇਮ ਗਰੇਵੀ ਆ। ਇਹ ਐਦਾਂ ਕਰਕੇ ਆਪਾਂ ਨੇ ਬਿਲਕੁਲ ਸਾਫ਼ ਕਰ ਲੈਣਾ ਇਹਨੂੰ। ਅਗਲੀ ਸਬਜ਼ੀ ਵਾਸਤੇ ਇਹਨੂੰ ਸਰੋਂ ਦੇ ਤੇਲ 'ਚ ਬਣਾਉਣਾ ਹੈ। ਇਹਨੂੰ ਥੋੜਾ ਜਿਹਾ ਗਰਮ ਕਰ ਲੈਣਾ ਤੇਲ ਨੂੰ। ਜਦੋਂ ਤੱਕ ਤੇਲ ਗਰਮ ਹੁੰਦਾ, ਆਪਾਂ ਨੇ ਧੋ ਲੈਣੀ ਸਬਜ਼ੀ। ਸਬਜ਼ੀ ਕਾਹਦੀ ਬਣਾਉਣੀ ਹੈ? ਐਦਾਂ ਚੰਗੀ ਤਰ੍ਹਾਂ ਬਤਾਊਂ ਨੂੰ ਧੋ ਲੈਣਾ। ਆਪਣਾ ਤੇਲ ਆ ਜਿਹੜਾ ਬਿਲਕੁਲ ਗਰਮ ਹੋ ਗਿਆ। ਆਪਾਂ ਨੇ ਪਹਿਲਾਂ ਦੀ ਤਰ੍ਹਾਂ ਹੀ ਪਾ ਦੇਣਾ ਜੀਰਾ। ਜੀਰਾ ਪਾ ਕੇ ਇੱਧਰ ਦੇਖੋ, ਮੈਂ ਪਹਿਲਾਂ ਹੀ ਛਿੱਲ ਕੇ ਰੱਖਿਆ ਹੋਇਆ ਪਿਆਜ਼ ਨੂੰ ਆਪਾਂ ਨੇ ਇੱਥੇ ਹੀ ਕਟਿੰਗ ਕਰ ਲੈਣੀ ਪਿਆਜ਼ ਦੀ। ਐਦਾਂ ਸੈਂਟਰ ਚੋਂ ਕਰਕੇ, ਜੇ ਤੁਸੀਂ ਬਹੁਤਾ ਲੰਬਾ ਜਿਵੇਂ ਵੀ ਚਾਹੋ ਕੱਟਣਾ, ਕੱਟ ਸਕਦੇ ਹੋ। ਮੈਂ ਜਾਣੀ ਸੈਂਟਰ ਵਿੱਚੋਂ ਐਦਾਂ ਕੱਟ ਲਿਆ ਪਿਆਜ਼ ਨੂੰ, ਮੈਂ ਤੁਹਾਨੂੰ ਦੱਸਦੀ ਆ, ਇਹ ਐਦਾਂ ਕਰਕੇ ਕੱਟ ਲਿਆ ਕਿਉਂਕਿ ਫਿਰ ਜ਼ਿਆਦਾ ਲੰਬਾ ਹੋ ਜਾਣਾ। ਇੱਕ ਪਿਆਜ਼ ਪਾ ਲੈਣਾ ਮੈਂ। ਮੈਨੂੰ ਐਦਾਂ ਸਬਜ਼ੀ ਬਣਾਉਣੀ ਪੈਂਦੀ ਆ, ਮੇਰੇ ਕੋਲ ਕਈ ਵਾਰੀ ਕੰਮ ਤੋਂ ਆ ਕੇ ਟਾਈਮ ਘੱਟ ਹੁੰਦਾ। ਮੈਂ ਕਿਹਾ ਵੀ ਚਲੋ ਮੈਂ ਤੁਹਾਡੇ ਨਾਲ ਐਦਾਂ ਸ਼ੇਅਰ ਕਰਾਂ। ਮੈਂ ਐਦਾਂ ਹੀ ਬਣਾ ਕੇ ਰੱਖਦੀ ਆ, 5-7 ਮਿੰਟ ਵਿੱਚ ਆ ਕੇ ਆਟਾ ਗੁੰਨ ਕੇ ਤੇ ਇੱਕ ਸਬਜ਼ੀ ਤਿਆਰ ਕਰ ਲਈਦੀ ਆ। ਨਾਲ ਕਰੀਦਾ ਆਪਣਾ ਦਹੀਂ ਬੂੰਦੀ ਪਾ ਕੇ। ਇਹ ਦੇਖੋ ਕਿੰਨਾ ਸੋਹਣਾ। ਆਪਾਂ ਨੇ ਅੱਗ ਆ ਜਿਹੜੀ ਬਹੁਤੀ ਘੱਟ ਨਹੀਂ ਰੱਖਣੀ ਹੇਠਾਂ, ਅੱਗ ਆਪਾਂ ਨੇ ਥੋੜੀ ਤੇਜ਼ ਹੀ ਰੱਖਣੀ ਆ।
ਕਿਉਂਕਿ ਇਹਨੂੰ ਬਣਨੇ ਨੂੰ ਬਹੁਤਾ ਟਾਈਮ ਨਹੀਂ ਲੱਗਦਾ। ਤੇ ਨਾਲ ਦੀ ਨਾਲ ਆਪਾਂ ਨੇ ਬਤਾਊਂ ਨੂੰ ਵੀ ਐਦਾਂ ਕੱਟ ਲੈਣਾ। ਥੋੜੇ ਜਿਹੇ ਟਰਾਂਸਪੇਰੈਂਟ ਜੇ ਹੋ ਜਾਣ ਨਾ ਆਪਣੇ ਪਿਆਜ਼, ਆਪਾਂ ਨੇ ਨਾਲ ਦੀ ਨਾਲ ਬਤਾਊਂ ਨੂੰ ਕੱਟ ਲੈਣਾ। ਤੁਸੀਂ ਦੇਖ ਸਕਦੇ ਆ ਕਿੰਨੇ ਕੁ ਮੋਟੇ ਆ, ਇਹ ਦੇਖੋ। ਇਹ ਸਬਜ਼ੀਆਂ ਬਹੁਤ ਜਲਦੀ ਬਣਦੀਆਂ ਆਹ ਤਰੀਕੇ ਨਾਲ। ਹੁਣ ਆਪਾਂ ਨੇ ਨਾਲ ਦੀ ਨਾਲ ਇਹਦੇ ਵਿੱਚ ਪਾ ਦੇਣਾ ਨਮਕ, ਆਪਣੀ ਸਬਜ਼ੀ ਮੁਤਾਬਕ ਪਾ ਦੇਣਾ, ਗਰੇਵੀ ਵਿੱਚ ਵੀ ਹੈ। ਤੇ ਥੋੜੀ ਪਾ ਦੇਣੀ ਲਾਲ ਮਿਰਚ, ਲਾਲ ਮਿਰਚ ਪਾਊਡਰ ਤੇ ਥੋੜਾ ਜਿਹਾ ਗਰਮ ਮਸਾਲਾ। ਤੇ 2 ਮਿੰਟ ਵਾਸਤੇ ਆਪਾਂ ਨੇ ਇਹਨੂੰ ਢੱਕ ਕੇ ਰੱਖ ਦੇਣਾ। ਐਦਾਂ ਆਪਾਂ ਨੇ ਥੋੜੀ ਜਿਹੀ ਗਰੇਵੀ ਪਾ ਦੇਣੀ ਆਪਣੀ ਸਬਜ਼ੀ ਦੇ ਮੁਤਾਬਕ। ਆਪਾਂ ਨੇ ਐਦਾਂ ਕਰਕੇ ਬਰੀਕ ਟਮਾਟਰ ਪਾ ਦੇਣਾ ਕੱਟ-ਕੱਟ ਕੇ। ਹੁਣ ਜਿਹੜਾ ਥੋੜਾ ਜਿਹਾ ਕੱਚਾਪਣ ਰਹਿ ਗਿਆ, ਇਸ ਟਮਾਟਰ ਨੇ ਸਬਜ਼ੀ ਨੂੰ ਬਣਾਉਣ ਦੇ ਵਿੱਚ ਮਦਦ ਕਰ ਦੇਣੀ। ਇਹ ਲਓ ਜੀ। ਆਪਣੀ ਦੂਜੀ ਸਬਜ਼ੀ ਵੀ ਬਣ ਕੇ ਤਿਆਰ ਆ। ਹੁਣ ਆਪਾਂ ਨੇ ਬਣਾਉਣੀ ਆ ਤੀਜੀ ਸਬਜ਼ੀ ਚੁਟਕੀਆਂ 'ਚ। ਤੀਜੀ ਸਬਜ਼ੀ ਬਣਾਉਣ ਵਾਸਤੇ ਆਪਾਂ ਨੇ ਫੇਰ ਤੋਂ ਕਰ ਲਈਏ ਔਨ ਆਪਣਾ ਗੈਸ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਨਤ ਮੇਰੀ ਬਹੁਤ ਲੱਗ ਰਹੀ ਆ ਵੀਡੀਓ ਬਣਾਉਣ 'ਚ। ਆਪਾਂ ਨੇ ਮਸਟਰਡ ਆਇਲ 'ਚ ਬਣਾਉਣੀ ਹੈ ਇਹ ਸਬਜ਼ੀ ਵੀ। ਥੋੜਾ ਜਿਹਾ ਤੇਲ ਪਾ ਲੈਣਾ।
ਤੁਸੀਂ ਮੇਰੀ ਵੀਡੀਓ 'ਚ ਇੱਕ ਗੱਲ ਨੋਟ ਕਰ ਲਈ ਹੋਊਗੀ ਕਿ ਮੈਂ ਬਾਰ-ਬਾਰ ਉਹਨੂੰ ਸਾਫ਼ ਕਰਕੇ ਸਪੈਚੁਅਲ ਨਾਲ ਤੇ ਅਗਲੀ ਵੀ ਮਤਲਬ ਸਬਜ਼ੀ ਬਣਾ ਰਹੀ ਹਾਂ। ਕਿਉਂ? ਕਿਉਂਕਿ ਸੇਮ ਆ ਜਿਹੜੀ ਸਬਜ਼ੀ ਆ, ਉਸੇ ਤੇਲ ਵਿੱਚ ਬਣ ਰਹੀ ਆ, ਆਪਣੇ ਮਸਟਰਡ ਆਇਲ ਵਿੱਚ। ਨਾਲ ਦੀ ਨਾਲ ਸਾਫ਼ ਕਰੋ, ਬਣ ਜਾਂਦੀ ਆ। ਐਦਾਂ ਹੀ ਆਪਾਂ ਨੂੰ ਅਗਲੀ ਸਬਜ਼ੀ ਵਾਸਤੇ ਵੀ ਮੈਂ ਸਾਫ਼ ਕਰ ਲਈ ਆ ਤੇ ਆਪਾਂ ਨੇ ਪਾ ਦੇਣਾ ਜੀਰਾ। ਤੇ ਆਪਾਂ ਨੇ ਪਿਆਜ਼ ਨੂੰ ਥੋੜਾ ਲੰਬਾ ਕੱਟ ਲੈਣਾ ਇਦਾਂ ਹੀ। ਤੇ ਪਾ ਦੇਣਾ ਆਪਾਂ ਨੇ ਥੋੜਾ ਜਿਹਾ ਨਮਕ, ਥੋੜੀ ਜਿਹੀ ਮਿਰਚ, ਥੋੜਾ ਜਿਹਾ ਗਰਮ ਮਸਾਲਾ। ਆਪਾਂ ਨੇ ਏਦਾਂ ਕਰਕੇ ਬਰੀਕ ਬਰੀਕ ਕੱਟ ਕੇ ਪਾ ਦੇਣਾ ਟਮਾਟਰ। ਇਹਦੀਆਂ ਕਤਲੀਆਂ ਜਿਹੜੀਆਂ ਬਰੀਕ ਹੋਣੀਆਂ ਚਾਹੀਦੀਆਂ ਏਦਾਂ। ਜਿਵੇਂ ਪਿਆਜ਼ ਕੱਟਿਆ ਵਾ, ਉਦਾਂ ਹੀ ਟਮਾਟਰ ਕੱਟ ਲੈਣਾ ਤੇ ਉਦਾਂ ਹੀ ਆਪਾਂ ਨੇ ਸ਼ਿਮਲਾ ਮਿਰਚ ਕੱਟ ਲੈਣੀ। ਆਹ ਪਾਰਟ ਨਹੀਂ ਪਾਉਣਾ ਆਪਾਂ ਨੇ। ਤੇ ਥੋੜੀ ਜਿਹੀ ਪਾ ਦੇਣੀ ਆਪਾਂ ਨੇ ਗਰੇਵੀ। 2 ਮਿੰਟ ਵਾਸਤੇ ਆਪਾਂ ਨੇ ਇਹਨੂੰ ਢੱਕ ਦੇਣਾ। ਬੱਚਿਆਂ ਦੇ ਵਾਸਤੇ ਚਟਪਟੀ ਬਣਾਉਣ ਵਾਸਤੇ ਆਪਾਂ ਥੋੜਾ ਜਿਹਾ ਬਿਲਕੁਲ ਚਾਟ ਮਸਾਲਾ ਪਾ ਸਕਦੇ ਹਾਂ ਇਹ 'ਚ। ਫਿਰ ਤਾਂ ਇਹਨਾਂ ਨੂੰ ਨਾ ਮੈਗੀ ਓ ਲੱਗਦੀ ਆ ਇਹ, ਫਿਰ ਰੋਟੀ ਖਾ ਹੀ ਲੈਂਦੇ ਆ, ਨਾਲੇ ਸਬਜ਼ੀ ਆ ਜਿਹੜੀ ਸਵਾਦ ਨਾਲ ਖਾਂਦੇ ਆ। ਇਹਨੂੰ ਆਪਾਂ ਨੇ ਜ਼ਿਆਦਾ ਨਹੀਂ ਰਝਾਉਣਾ, ਇਹਨੂੰ ਕਰੰਚੀ ਕਰੰਚੀ ਓ ਰੱਖਣਾ ਹੈ, ਜ਼ਿਆਦਾ ਨਹੀਂ ਇਹਨੂੰ ਕੁੱਕ ਕਰਨਾ ਆਪਾਂ ਨੇ। ਕਰੰਚੀ ਕਰੰਚੀ ਓ ਕੱਢਣੀ ਆ ਆਪਾਂ ਨੇ ਇਹ ਸਬਜ਼ੀ ਨੂੰ, ਜ਼ਿਆਦਾ ਕੁੱਕ ਨਹੀਂ ਕਰਨਾ। ਫਿਰ ਤਾਂ ਬੱਚਿਆਂ ਨੂੰ ਇਹ ਨੂਡਲਸ ਵਰਗੀ ਲੱਗਦੀ ਆ। ਖੜਵਾਂ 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 ਜਿਹਾ ਹੀ ਪਿਆਜ਼ ਹੋਵੇ, ਖੜਵੇਂ ਖੜਵੇਂ ਆ ਜਿਹੀਆਂ ਸ਼ਿਮਲਾ ਮਿਰਚ।
ਤੇ ਥੋੜਾ ਜਿਹਾ ਆਪਾਂ ਨੇ ਉੱਪਰ ਧਨੀਆ। ਤੇ ਨਾਲ ਆਪਾਂ ਨੇ ਰੱਖ ਦੇਣਾ ਮੱਖਣ। ਆਪਣੀ ਤੀਜੀ ਸਬਜ਼ੀ ਬਣ ਕੇ ਤਿਆਰ ਆ। ਆਜੋ ਆਪਾਂ ਹੁਣ ਬਣਾਈਏ ਚੌਥੀ ਸਬਜ਼ੀ। ਫਰੋਜ਼ਨ ਮਟਰ ਆ, ਆਪਾਂ ਨੇ ਇਹਨਾਂ ਵਿੱਚ ਪਾਣੀ ਪਾ ਕੇ ਰੱਖ ਦੇਣਾ ਤੇ ਗਾਜਰਾਂ ਨੂੰ ਲਿਆ ਆਪਾਂ ਨੇ ਧੋ ਚੰਗੀ ਤਰ੍ਹਾਂ। ਆਪਾਂ ਨੇ ਪਹਿਲਾਂ ਦੀ ਤਰ੍ਹਾਂ ਹੀ ਕੜਾਹੀ ਆਪਣੀ ਕਰ ਲਈ ਸਾਫ਼। ਆਪਾਂ ਨੇ ਉਵੇਂ ਹੀ ਮਸਟਰਡ ਆਇਲ ਪਾ ਲੈਣਾ ਥੋੜਾ ਜਿਹਾ। ਆਪਾਂ ਨੇ ਗਾਜਰਾਂ ਨੂੰ ਇਦਾਂ ਚੰਗੀ ਤਰ੍ਹਾਂ ਛਿੱਲ ਲੈਣਾ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਉੱਪਰ ਜੜਾਂ ਜੜਾਂ ਜਿਹੀਆਂ ਹੁੰਦੀਆਂ, ਇਹਨਾਂ ਵਿੱਚ ਕਈ ਵਾਰੀ ਮਿੱਟੀ ਹੁੰਦੀ ਹੈ, ਭਾਵੇਂ ਬੇਸ਼ੱਕ ਆਪਾਂ ਧੋ ਵੀ ਲਈਏ। ਆਪਾਂ ਇਹਨੂੰ ਇੱਕ ਵਾਰੀ ਫੇਰ ਧੋ ਸਕਦੇ ਹਾਂ ਚੰਗੀ ਤਰ੍ਹਾਂ, ਨਹੀਂ ਮਿੱਟੀ ਆ ਸਕਦੀ ਹੈ ਇਹਦੇ ਵਿੱਚ। ਚਮਚ ਛੋਟਾ 1.5 ਕੁ ਚਮਚ ਤੇਲ ਲਿਆ ਆਪਾਂ ਨੇ, ਉਦਾਂ ਹੀ ਜੀਰਾ ਪਾ ਦੇਣਾ ਥੋੜਾ ਜਿਹਾ ਤੇ ਨਾਲ ਦੀ ਨਾਲ ਗਾਜਰ ਚੀਰਨੀ ਆ ਜਿਹੜੀ ਸ਼ੁਰੂ ਕਰ ਦੇਣੀ। ਗਾਜਰ ਆਪਾਂ ਨੇ ਜ਼ਿਆਦਾ ਮੋਟੀ ਮੋਟੀ ਨਹੀਂ ਚੀਰਨੀ, ਐਦਾਂ ਕਰ ਲੈਣਾ ਵਿੱਚੋਂ ਗਾਜਰ ਨੂੰ ਚਾਰ ਚਾਰ ਟੋਟੇ ਕਰਕੇ ਐਦਾਂ। ਇਹ ਬਹੁਤ ਛੇਤੀ ਬਣ ਜਾਂਦੀ ਹੈ। ਆਲੂ ਨਹੀਂ ਆਪਾਂ ਨੇ ਇਹਦੇ ਵਿੱਚ ਪਾਉਣਾ। ਦੇਖਿਓ ਇਹਦੀ ਲੁੱਕ ਦੇਖਿਓ, ਪਹਿਲਾਂ ਵਾਲੀਆਂ ਸਬਜ਼ੀਆਂ ਦੀ ਲੁੱਕ ਦੱਸਿਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਮੇਰੇ ਸਬਜ਼ੀਆਂ ਦਾ ਤੁਹਾਨੂੰ ਬਾਅਦ ਵਿੱਚ ਤੁਸੀਂ ਦੇਖ ਹੀ ਲਿਆ ਵੀ ਕਿੱਦਾਂ ਦੀਆਂ ਬਣੀਆਂ। ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰੀ ਜਾਇਓ। ਇੰਨੇ ਸੌਖੇ ਤਰੀਕੇ ਨਾਲ ਇਹ ਸਬਜ਼ੀਆਂ ਤਿਆਰ ਹੋ ਜਾਂਦੀਆਂ। ਜੇ ਦੋ ਸਬਜ਼ੀਆਂ ਵੀ ਬਣਾਉਣੀਆਂ, ਨਾਲ ਇੱਕ ਦਹੀਂ ਹੋ ਜਾਂਦਾ ਹੈ, ਨਾਲ ਇੱਕ ਦਾਲ ਹੋ ਜਾਂਦੀ ਆ, ਤਾਂ ਝੱਟ ਆਪਾਂ ਚਾਰ ਸਬਜ਼ੀਆਂ ਜਿਹੜੀਆਂ ਕਿਸੇ ਨੂੰ ਵੀ ਬਣਾ ਕੇ ਖਿਲਾ ਸਕਦੇ ਆ। ਇਹ ਸਾਰਾ ਕਮਾਲ ਆ ਮੇਰੀ ਬਣਾਈ ਹੋਈ ਕੱਚੀ ਹਲਦੀ ਦੀ ਗਰੇਵੀ ਦਾ। ਤੁਸੀਂ ਵੀ ਬਣਾਇਓ, ਵੀਡੀਓ ਦੇਖਿਓ, ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ। ਗਰੇਵੀ ਵਾਲੀ ਵੀਡੀਓ ਜਾ ਕੇ ਜ਼ਰੂਰ ਦੇਖਿਓ। ਦੀ ਨਾਲ ਆਪਾਂ ਨੇ ਮਟਰ ਵੀ ਪਾ ਦੇਣੇ। ਤੇ ਪਾ ਦੇਣਾ ਆਪਾਂ ਨੇ ਨਮਕ, ਥੋੜੀ ਜਿਹੀ ਆ ਮਿਰਚ, ਪਾਊਡਰ ਮਿਰਚ ਤੇ ਆ ਥੋੜੀ ਜਿਹੀ ਚਿਲੀ ਫਲੇਕਸ।
ਤੇ ਬਿਲਕੁਲ ਥੋੜਾ ਜਿਹਾ ਪਾ ਦੇਣਾ ਆਪਾਂ ਨੇ ਟੋਮੈਟੋ ਪੇਸਟ, ਬਿਲਕੁਲ ਥੋੜਾ, ਜ਼ਿਆਦਾ ਨਹੀਂ ਪਾਉਣਾ, ਤਾਂ ਕਿ ਜਿਹੜੀ ਗਾਜਰਾਂ ਦੀ ਮਿਠਾਸ ਆ ਨਾ, ਉਹਦੇ ਨਾਲ ਨਾਲ ਹਲਕੀ ਖਟਾਸ ਵੀ ਹੋ ਜਾਵੇ ਤੇ ਇਹਨੂੰ ਬਣਨ ਵਿੱਚ ਵੀ ਇਹ ਫਿਰ ਸਹਾਇਤਾ ਕਰਦੀ ਹੈ ਵੀ ਇਹ ਜਿਹੜਾ ਹਲਕਾ ਇਹਨਾਂ ਦਾ ਸਖਤ ਹੁੰਦਾ ਨਾ, ਫਿਰ ਇਹ ਝੱਟ ਬਣ ਜਾਂਦੀਆਂ। ਹੁਣ ਆਪਾਂ ਨੇ ਇਹਨੂੰ 2 ਮਿੰਟ ਵਾਸਤੇ ਬੰਦ ਕਰਕੇ ਰੱਖ ਦੇਣਾ। ਇਹ ਦੇਤਾ ਜੀ ਆਪਾਂ ਨੇ ਢੱਕਣ। ਆਪਣੀਆਂ ਗਾਜਰਾਂ ਜਿਹੜੀਆਂ ਬਿਲਕੁਲ ਬਣ ਕੇ ਤਿਆਰ ਆ। ਇਹ ਦੇਖੋ, ਇਹ ਟੁੱਟ ਰਹੀ ਹੈ। ਹੁਣ ਆਪਾਂ ਨੇ ਹੁਣ ਇਹਦੇ ਵਿੱਚ ਥੋੜੀ ਜਿਹੀ ਗਰੇਵੀ ਪਾ ਦੇਣੀ, ਜ਼ਿਆਦਾ ਨਹੀਂ ਪਾਉਣੀ, ਆਪਣੀ ਸਬਜ਼ੀ ਆ ਜਿਹੜੀ ਘੱਟ ਆ ਇਹ, ਕਿਉਂਕਿ ਮੈਂ ਅੱਜ ਇੱਕੇ ਦਿਨ 'ਚ ਸਬਜ਼ੀਆਂ ਬਣਾ ਲਈਆਂ ਕਾਫੀ। ਮਟਰਾਂ ਦੇ ਵੱਜ ਰਹੇ ਆ ਪਟਾਕੇ। ਇਹਦਾ ਰੱਖਤਾ ਧਨੀਆ ਇਹਦੇ ਤੇ, ਆਪਣੀ ਰੱਖਤੀ ਮੱਖਣੀ। ਮੱਖਣ ਰੱਖ ਕੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਇਹਨਾਂ ਸਬਜ਼ੀਆਂ ਨੂੰ, ਕਿਉਂਕਿ ਇਹਨਾਂ ਨੂੰ ਐਦਾਂ ਭੁੰਨੀਆਂ ਭੁੰਨੀਆਂ ਨੂਡਲਸ ਦੀ ਤਰ੍ਹਾਂ ਹੀ ਸਵਾਦ ਲੱਗਦੀਆਂ। ਬੱਚਿਆਂ ਨੂੰ ਬਣਾ ਕੇ ਖਿਲਾਇਓ, ਗਰੇਵੀ ਜ਼ਰੂਰ ਬਣਾ ਕੇ ਰੱਖਿਓ, ਬਹੁਤ ਜਲਦੀ ਬਣ ਜਾਂਦੀ ਹੈ ਐਦਾਂ ਸਬਜ਼ੀਆਂ। ਆਪਣੀ ਇੱਕ ਸਬਜ਼ੀ ਰਹਿ ਗਈ, ਕਿਹੜੀ ਆ? ਆਜੋ ਜੀ, ਉਹ ਵੀ ਬਣਾ ਲਈਏ ਫਿਰ। ਦੇਖੋ, ਆਪਣੀ ਕੜਾਹੀ ਵਿੱਚ ਆਪਾਂ ਨੇ ਚਾਰ ਸਬਜ਼ੀਆਂ ਬਣਾਤੀਆਂ, ਕਿਉਂਕਿ ਸਬਜ਼ੀਆਂ ਇਹ ਜਿਹੜੀਆਂ ਬਹੁਤ ਘੱਟ ਸਮਾਂ ਲੱਗਿਆ। ਆਪਣੀ ਕੜਾਹੀ ਆ ਜਿਹੜੀ ਉਦਾਂ ਹੀ ਸਾਫ਼ ਪਈ ਆ। ਆਪਾਂ ਨੇ ਆਪਣੀ ਪੰਜਵੀਂ ਤੇ ਅਖੀਰਲੀ ਸਬਜ਼ੀ ਵਾਸਤੇ ਪਾ ਲਿਆ ਤੇਲ, ਮਸਟਰਡ ਆਇਲ ਪਾਉਣਾ ਹੈ। ਇਹਦਾ ਮੇਨ ਇਨਗਰੀਡੀਐਂਟ ਜੀਰਾ, ਆਪਾਂ ਨੇ ਇਹਦੇ ਵਿੱਚ ਜੀਰਾ ਥੋੜਾ ਜ਼ਿਆਦਾ ਪਾਉਣਾ ਹੈ, ਕਿਉਂਕਿ ਕਾਲੇ ਛੋਲਿਆਂ ਵਿੱਚ ਜੀਰਾ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੇ ਨਾਲ ਦੀ ਨਾਲ ਆਪਾਂ ਨੇ ਇਹਦੇ ਵਿੱਚ ਪਾਉਣਾ ਹੈ ਥੋੜਾ ਜਿਹਾ ਗਰਮ ਮਸਾਲਾ ਤੇ ਛੋਲੇ ਪਾ ਦੇਣੇ। ਇਹਦੇ ਵਿੱਚ ਆਪਾਂ ਨੇ ਨਮਕ ਨਹੀਂ ਪਾਉਣਾ, ਕਿਉਂਕਿ ਛੋਲਿਆਂ ਵਿੱਚ ਵੀ ਨਮਕ ਆ ਤੇ ਆਪਣੀ ਗਰੇਵੀ ਵਿੱਚ ਵੀ ਨਮਕ ਆ। ਤੇ ਨਾਲ ਦੀ ਨਾਲ ਆਪਾਂ ਨੇ ਇਹਦੀ ਗਰੇਵੀ ਆ ਜਿਹੜੀ ਮਿਲਾ ਦੇਣੀ। ਇਹਦੇ ਵਿੱਚ ਆਪਾਂ ਨੇ ਗਰੇਵੀ ਆ ਜਿਹੜੀ ਥੋੜੀ ਜ਼ਿਆਦਾ ਵਰਤਣੀ ਆ ਤੇ ਥੋੜੀ ਜਿਹੀ ਚਿਲੀ ਫਲੇਕਸ। ਬੱਚਿਆਂ ਦਾ ਚੁਰਚਰਾ ਖਾਣਾ ਤਿਆਰ ਹੋ ਜਾਂਦਾ ਹੈ ਇਸ ਗਰੇਵੀ ਨਾਲ, ਖੁਸ਼ ਹੋ ਹੋ ਕੇ ਖਾਂਦੇ ਆ ਫਿਰ ਇਹ।
ਦੇਖੋ ਛੋਲੇ ਕਿੰਨੇ ਸੋਹਣੇ ਗਰੇਵੀ, ਉਹ ਗਰੇਵੀ ਦੇ ਨਾਲ ਲਿਪਟੇ ਪਏ ਆ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਆਪਾਂ ਨੇ ਕੁਝ ਵੀ ਨਹੀਂ ਪਾਇਆ ਹੋਰ ਇਹਨਾਂ ਵਿੱਚ, ਸਾਰਾ ਗਰੇਵੀ ਦਾ ਕਮਾਲ ਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਥੋੜਾ ਜਿਹਾ ਟਮਾਟਰ ਵੀ ਪਾਉਣਾ ਹੀ ਪਾਉਣਾ ਹੈ ਜ਼ਰੂਰ। ਤੇ ਟਮਾਟਰ ਆ ਜਿਹੜਾ ਆਪਾਂ ਨੇ ਐਦਾਂ ਦੇ ਪੀਸ ਵਿੱਚ ਪਾਉਣਾ ਹੈ, ਨਾ ਕਿ ਲੰਬਾ, ਕਿਉਂਕਿ ਥੋੜਾ ਥੋੜਾ ਪੀਸ ਆਉਂਦਾ ਮੂੰਹ ਵਿੱਚ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। 2 ਮਿੰਟ ਵਾਸਤੇ ਆਪਾਂ ਨੇ ਕਰ ਦੇਣਾ ਬੰਦ। ਆਪਣੀ ਇਹ ਛੋਲਿਆਂ ਦੀ ਸਬਜ਼ੀ ਆ ਜਿਹੜੀ ਬਿਲਕੁਲ ਲਿਪਟ ਗਈ ਗਰੇਵੀ ਦੇ ਨਾਲ। ਆਪਾਂ ਨੇ ਕਰਤਾ ਬੰਦ ਗੈਸ। ਤੇ ਥੋੜਾ ਜਿਹਾ ਆਪਾਂ ਨੇ ਇਹਦੇ ਵਿੱਚ ਖਟਾਸ ਆ ਜਿਹੜੀ, ਇਹਦੇ ਵਿੱਚ ਨਿੰਬੂ ਦਾ ਸੱਤ ਪਾ ਦੇਣਾ। ਆਹ ਦੇਖੋ, ਆਪਾਂ ਨੇ ਕਰਿਆ ਹੋਇਆ ਫਰੀਜ਼, ਇਹੀ ਵਰਤਦੀ ਆ ਮੈਂ। ਤੁਸੀਂ ਵੀ ਐਦਾਂ ਫਰੀਜ਼ ਕਰਕੇ ਰੱਖ ਸਕਦੇ ਆ ਨਿੰਬੂ ਦੇ ਸੱਤ ਨੂੰ। ਇਹਨੂੰ ਆਪਾਂ ਨੇ ਗੈਸ ਬੰਦ ਕਰਕੇ ਪਾਉਣਾ ਹੈ, ਮੁੜ ਕੇ ਗੈਸ ਨਹੀਂ ਚਲਾਉਣਾ ਨਿੰਬੂ ਦਾ ਸੱਤ ਪਾ ਕੇ। ਚਲੋ ਜੀ, ਆਪਾਂ ਨੇ ਰੱਖਤਾ ਮੱਖਣ। ਆਪਣੀ ਪੰਜਵੀਂ ਸਬਜ਼ੀ ਵੀ ਬਣ ਕੇ ਤਿਆਰ ਆ। ਗਰੇਵੀ ਦਾ ਕਮਾਲ, ਮੈਂ ਕਹਿੰਦੀ ਆ ਟੋਟਲੀ 40 ਕੁ ਮਿੰਟ ਲੱਗਿਆ ਮੈਨੂੰ ਇਹ ਸਾਰਾ ਜਲਦੀ ਜਲਦੀ ਕਰਨੇ ਨੂੰ। ਤੁਸੀਂ ਪਿਛਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਆ ਮੈਂ ਇਹ ਗਰੇਵੀ ਕਿਵੇਂ ਤਿਆਰ ਕਰੀ ਸੀ। ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਚੈਨਲ ਵੀ subscribe ਕਰ ਲਓ ਤੇ ਬੈਲ ਆਈਕਨ ਵੀ ਦਬਾ ਦਿਓ, ਨੋਟੀਫਿਕੇਸ਼ਨ ਤੁਹਾਡੇ ਕੋਲ ਹਰ ਵੀਡੀਓ ਦਾ ਪਹੁੰਚ ਜਾਇਆ ਕਰੂਗਾ। ਮੈਨੂੰ ਦਿਓ ਇਜਾਜ਼ਤ, ਤੁਸੀਂ ਕਰੋ ਇੰਜੋਏ, ਬਣਾ ਕੇ ਜ਼ਰੂਰ ਦੇਖਿਓ, ਬਹੁਤ ਜਲਦੀ ਬਣ ਜਾਂਦੀ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਇਜਾਜ਼ਤ ਦਿਓ। Bye bye.